ਹਾਂਜੀ, ਤੁਹਾਨੂੰ ਚੀਮਾ ਸ਼ਹਿਰ ਦੇ ਵਿੱਚ ਵੱਡੇ ਵੱਡੇ ਪੱਥਰ ਦਿਖਾਉਣਾ ਤੇ ਇਹ ਦੁਕਾਨ ਦੇ ਉੱਤੇ ਨਾ ਸਸਤੇ ਤੋਂ ਸਸਤਾ ਗਰੰਟੀਦਾਰ ਕੁੱਲ ਚੀਜ਼ ਦਿਖਾਉਂਗਾ ਤੇ ਸ੍ਰੀ ਗੁਰੂ ਕਿਰਪਾ ਟਾਇਲਜ। ਤੇ ਆਜੋ ਚੀਮਾ ਸ਼ਹਿਰ, ਚੀਮਾ ਰੋਡ, ਸੁਨਾਮ ਰੋਡ ਦੇ ਉੱਪਰ। ਸਤਿ ਸ੍ਰੀ ਅਕਾਲ ਵੀਰ ਜੀ, ਤੇ ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਆਜੋ ਜੀ, ਫਿਰ ਆਪਾਂ ਦਰਸ਼ਕਾਂ ਨੂੰ ਪਹਿਲਾਂ ਸਾਰੀ ਜਾਣਕਾਰੀ ਦੇ ਦਈਏ। ਤੇ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਮੈਂ ਸਪੈਸ਼ਲੀ ਤੁਹਾਡੀ ਆਹ ਗੱਲ ਤੇ ਆਇਆਗਾ, ਜਿਹੜੀਆਂ ਬਾਲਟੀਆਂ ਪਈਆਂ ਨੇਗੀਆਂ, ਇਹ ਕਿਸੇ ਨੂੰ ਜਾਣਕਾਰੀ ਨਹੀਂ ਹੈਗੀ ਤੇ ਜਿਹੜੇ ਸ਼ਹਿਰਾਂ ਦੇ ਵਿੱਚ ਨੇ ਉਹਨਾਂ ਨੂੰ ਤਾਂ ਪਤਾ ਹੈ ਥੋੜਾ ਬਹੁਤਾ। ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ ਪੂਰਾ।
ਇਹ ਵਾਟਰਪ੍ਰੂਫ ਆ ਜੀ, ਮੰਨ ਕੇ ਚੱਲੋ ਆਪਣੀ ਛੱਤ ਨਹੀਂ ਲੀਕ ਕਰਦੀ, ਪਾਣੀ ਸਿੰਮਣ ਲੱਗ ਜਾਂਦਾ ਜਾਂ ਮੀਂਹ ਜ਼ਿਆਦਾ ਪੈਣ ਲੱਗ ਜਾਂਦਾ, ਆਪਾਂ ਕਹਿੰਦੇ ਫਰਸ਼ ਪੱਟ ਲਓ, ਫਰਸ਼ ਪੱਟਣ ਦੀ ਲੋੜ ਨਹੀਂ, ਇਹ ਉੱਪਰ ਮਾਰ ਦਿਓ ਜਾਂ ਸਵੀਮਿੰਗ ਪੂਲ ਬਣਾ ਲਓ, ਭਰ ਕੇ ਖੜਾ ਦਿਓ ਛੱਤ ਨੂੰ, ਥੱਲੇ ਪਾਣੀ ਨਹੀਂ ਆਉਂਦਾ।
ਅੱਛਾ, ਹਾਂ ਬਹੁਤ ਮੀਂਹ ਪਏ ਨੇ। ਅੱਛਾ, ਵੀ ਪਾਣੀ ਨਹੀਂ ਚਾਹੂੰਗਾ।
ਪਾਣੀ ਦਸ ਸਾਲ ਦੀ ਗਾਰੰਟੀ ਹੈ ਜੀ ਕੰਪਨੀ ਦੀ ਇਹਦੀ।
ਕੈ ਸਾਲ ਦੀ ਗਾਰੰਟੀ ਆ? ਲਓ ਜੀ, ਆਹ ਸੱਤ ਦੇ ਉੱਪਰ ਰੰਗ ਮਾਰਨਾ, ਇੱਕ ਆਪਾਂ ਰੰਗ ਹੀ ਕਹਿ ਸਕਦੇ ਹੈਗਾ, ਕੈਮੀਕਲ ਇੱਕ ਤਰ੍ਹਾਂ ਦਾ ਇਹੋ ਜਿਹਾ ਇਹ, ਤੇ ਦਸ ਸਾਲ ਦੀ ਗਾਰੰਟੀ ਆ ਇਹ। ਇਹ ਇੱਕ ਫੁੱਟ ਚ ਗਿਆਰਾਂ ਰੁਪਏ ਗਿਆਰਾਂ ਰੁਪਈਏ,
ਦਸ ਦਸ ਕੁ ਰੁਪਏ ਫੁੱਟ ਖਰਚਾ ਆ ਗਿਆ।
ਦਸ ਰੁਪਈਏ ਫੁੱਟ ਦਾ ਖਰਚਾ ਆਊਗਾ। ਤੇ ਜੇ ਤੁਸੀਂ ਇਹ ਮਰਵਾਉਣਾ ਉੱਪਰ ਜਾਂ ਬਾਲਟੀ ਖਰੀਦਣੀ ਆ। ਤੇ ਆਜੋ ਹੁਣ ਆਪਾਂ ਇਹਨਾਂ ਬਾਰੇ ਜਾਣਕਾਰੀ ਦੇ ਦਈਏ। ਜਿਵੇਂ ਆਹ ਚੀਜ਼ ਆ, ਕਿੰਨੇ ਦੀ ਆ?
ਇਹ ਬੱਤੀ ਸੌ ਰੁਪਏ ਦਾ ਜੀ, ਬੱਤੀ ਸੌ ਦਾ ਜੀ ਸਾਰਾ ਤਿਆਰ।
ਨੈਟ ਠੀਕ ਹੈ, ਇਹ ਬੱਤੀ ਸੌ ਦਾ ਸਾਰਾ ਤਿਆਰ। ਤੇ ਇਹ
ਇਹ ਪੰਤਾਲੀ ਸੌ ਦੀ ਦਸ ਸਾਲ ਦੀ ਗਾਰੰਟੀ ਹੈ ਜੀ ਇਹਦੀ, ਨੀਲਕੋਟ ਦੀ ਸੀਟ ਹੈ ਜੀ।
ਪੰਤਾਲੀ ਸੌ ਦੀ ਦਸ ਸਾਲ ਦੀ ਗਾਰੰਟੀ।
ਇਹ ਗਿਆਰਾਂ ਬਾਰਾਂ ਹਜ਼ਾਰ ਸੱਤਰ ਰੁਪਏ ਪ੍ਰਿੰਟ ਹੈ ਜੀ ਇਹਦਾ।
ਅੱਛਾ, ਬਾਰਾਂ ਹਜ਼ਾਰ ਸੱਤਰ ਰੁਪਏ ਪ੍ਰਿੰਟ ਹੈ। ਤੇ ਹੁਣ ਮੈਨੂੰ ਇੱਕ ਚੀਜ਼ ਦੀ ਹੋਰ ਜਾਣਕਾਰੀ ਦੇ। ਆਹ ਬਹੁਤ ਸੋਹਣਾ ਪਿਆ ਯਾਰ ਥੱਲੇ, ਆਹ ਮੰਨ ਲੈ ਵੀ ਇਹ ਇਹਦੇ ਨਾਲ ਜੁਆਇੰਟ ਹੀ ਲੱਗੂ?
ਹਾਂਜੀ ਹਾਂਜੀ, ਇਹਦੇ ਨਾਲ ਹੀ।
ਠੀਕ ਹੈ, ਇਹ ਬਕਸੇ ਬੁਕਸੇ ਸਾਰਾ ਕੁਝ ਵਿੱਚ ਫਿੱਟ ਹੈ ਹੈ ਧਰਨ ਨੂੰ।
ਹਾਂਜੀ ਹਾਂਜੀ।
ਇਹ ਕਿੰਨੇ ਦਾ?
ਇਹ ਇਹ ਪਊਗਾ ਜੀ ਗ੍ਰਨੇਟ ਦੇ ਇਕੱਲੇ ਵੱਖਰੇ ਨੇ ਪੰਜ ਸੌ ਰੁਪਈਆ ਜੀ। ਮੰਨ ਕੇ ਚੱਲੋ ਜੀ ਇਹ ਅਠੱਤੀ ਸੌ ਰੁਪਏ ਦਾ ਪੀਸ ਦੇ ਦਾਂਗੇ।
ਅਠੱਤੀ ਸੌ ਦਾ।
ਹਾਂਜੀ,
ਚਲੋ ਯਾਰ ਸੌ ਰੁਪਏ ਮੇਰੇ ਵੱਲੋਂ ਘਟਾ ਦਾਂਗੇ, ਮੈਂ ਬਹੁਤ ਲੈਸ ਕਰਨਾ ਤੁਹਾਨੂੰ ਅੱਜ। ਤੇ ਜਿਵੇਂ ਹੁਣ ਤੁਸੀਂ ਇੱਕ ਮਿੰਟ ਸਾਈਡ ਤੇ ਹੋ, ਮਾੜਾ ਇੱਧਰਲੀ ਸਾਈਡ ਖੜ, ਆਹ ਦਿਖਾ। ਇੱਕ ਬਾਥਰੂਮ ਦਾ ਇੱਕ ਬਣਾਇਆ ਹੋਇਆ ਸਿਸਟਮ ਹੈ, ਜਿਵੇਂ ਇੱਕ ਬਾਥਰੂਮ ਦੀ ਪੂਰੀ ਟਾਇਲ ਹੈ।
ਠੀਕ ਹੈ ਜੀ,
ਮੈਨੂੰ ਇੱਕ ਇਹ ਚੀਜ਼ ਦੀ ਜਾਣਕਾਰੀ ਦਿਓ ਤੁਸੀਂ, ਜਿਵੇਂ ਬਾਥਰੂਮ ਦੀ ਕਿਸੇ ਨੇ ਬਲੈਕ ਕਲਰ ਦੀ ਲੈ ਲਈ ਜਾਂ ਆਹ ਵਾਈਟ ਦੀ ਲੈ ਲਈ, ਬਰਾਊਨ ਦੀ ਲੈ ਲਈ, ਕਿਸੇ ਵੀ ਕਲਰ ਦੀ ਲੈ ਲਈ, ਜੇ ਉਹਦੇ ਚੋਂ ਇੱਕ ਪੀਸ ਵੀ ਘਟਦਾ ਤਾਂ ਤੁਸੀਂ ਅਗਲੇ ਦਾ ਪੂਰਾ ਕਰੋਗੇ?
ਠੀਕ ਹੈ ਜੀ, ਅਸੀਂ ਪੂਰਾ ਕਰਕੇ ਦੇ ਦਾਂਗੇ ਜੀ।
ਪੱਕੀ ਗੱਲ ਆ?
ਹਾਂ, ਰੈਗੂਲਰ ਮਾਲ ਆ ਇਹ, ਲਾਟ ਨਹੀਂ ਹੈਗੇ, ਜਿਵੇਂ ਆਪਾਂ ਲਾਟ ਨਹੀਂ ਚੱਕ ਕੇ ਵੇਚਦੇ ਨੇ ਜੀ, ਇਹ ਰੈਗੂਲਰ ਮਾਲ ਆ, ਜਿੰਨਾ ਮਰਜ਼ੀ ਲੈ ਲਓ,
ਠੀਕ ਹੈ ਜੀ। ਚਲੋ ਹੁਣ ਮੈਨੂੰ ਇਹ ਗੱਲ ਦੀ ਵੀ ਗਾਰੰਟੀ ਦਿਓ, ਜਿਵੇਂ ਹੁਣ ਆਹ ਹੈ, ਇਹ ਚੱਕ ਕੇ ਨਾ ਲੋਕ ਐ ਚੱਕ ਕੇ ਐ ਸਿੱਟ ਕੇ ਦਿਖਾ ਦਿੰਦੇ ਨੇ, ਆ ਦੇਖੋ ਇਹ ਬਾਈ ਕੁਛ ਨਹੀਂ ਹੁੰਦਾ ਇਹਦੇ ਥੱਲੇ ਥੱਲੇ ਇਹ ਅੱਜ ਰਾਜ ਦੱਸਣਾ ਆਪਾਂ ਨਾ ਕੀ ਹੈ।
ਉਹ ਤਾਂ ਜਿਹੜੀ ਮਰਜ਼ੀ ਦੇਖ ਲਓ ਜੀ।
ਜੇ ਦੋਸਤੋ ਇਹਦੇ ਥੱਲੇ ਆਪਾਂ ਰੋੜੀ ਧਰ ਦਈਏ, ਇਹਨੇ ਫੁੱਟ ਜਾਣਾ।
ਹਾਂ ਬਈ, ਰੋਡ ਹਾਂ,
ਕਿਸੇ ਵੀ ਦੁਕਾਨ ਤੇ ਜੇ ਕੋਈ ਦੁਕਾਨਦਾਰ ਕਹਿੰਦਾ ਮੇਰਾ ਗਾਰੰਟੀ ਹੈ, ਕਿਸੇ ਚੀਜ਼ ਦੀ ਗਾਰੰਟੀ ਨਹੀਂ ਹੈਗੀ।
ਸਭ ਤੋਂ ਸਸਤੀ ਟਾਇਲ ਆਈ ਜੀ ਜਿਹੜੀ, ਹਾਂ, ਇੱਕੀ ਰੁਪਏ ਫੁੱਟ ਪਊ।
ਸਭ ਤੋਂ ਸਸਤੀ ਟਾਇਲ ਹੈ ਇਹ, ਪਰ ਫੁੱਟਦੀ ਫੜਦੀ ਕੋਈ ਨਹੀਂ ਹੈਗੀ। ਦੂਜੀ ਗੱਲ, ਇਹ ਤੁਹਾਨੂੰ ਮੈਂ ਰਾਜ ਦੱਸਿਆ, ਇਹ ਨਾ ਸਮਝ ਲਓ ਵੀ ਕਿਤੇ ਟਾਇਲ ਬੇਕਾਰ ਆ ਜਾਂ ਫੁੱਟ ਜੂ, ਕਿਸੇ ਦੀ ਵੀ ਟਾਇਲ ਸਭ ਦੀ ਇੱਕ ਨੰਬਰ ਹੈ। ਹੁਣ ਮੈਨੂੰ ਇੱਕ ਗੱਲ ਦੱਸ, ਆਹ ਸਭ ਤੋਂ ਤੂੰ ਜ਼ੀਰੋ ਕੁਆਲਿਟੀ ਦੱਸਿਆ, ਕੀ ਰੇਟ ਦੱਸਿਆ ਇਹਦਾ?
ਹਾਂ ਜੀ। ਇਹ ਵੀਹ ਕੁ ਰੁਪਏ ਫੁੱਟ ਹੈ ਜੀ।
ਵੀਹ ਰੁਪਏ ਫੁੱਟ ਦੱਸਿਆ।
ਦੋ ਬਾਈ ਚਾਰ ਦਾ ਸਾਈਜ਼ ਹੈ ਜੀ ਇਹਦਾ।
ਦੋ ਬਾਈ ਚਾਰ ਦਾ ਸਾਈਜ਼ ਹੈ, ਵੀਹ ਰੁਪਏ ਫੁੱਟ ਦੱਸਿਆ ਤੈਂ।
ਹਾਂਜੀ।
ਵੀ ਕੀ ਇਹ ਦੂਜਿਆਂ ਨੂੰ ਟੁੱਟ ਭੱਜ ਹੋਵੇ ਜਾਂ ਮਾੜੀ ਜਾਂ ਕੋਈ ਇਹਦੀ ਗਾਰੰਟੀ ਨਾ ਹੋਵੇ ਇਹ?
ਨਹੀਂ ਨਹੀਂ ਨਹੀਂ, ਗਰੰਟੀ ਤਾਂ ਕੰਪਨੀ ਦੀ ਹੁੰਦੀ ਹੁੰਦੀ ਹੈ, ਸੇਮ ਹੀ ਹੁੰਦੀ ਹੈ ਜੀ।
ਠੀਕ ਹੈ।
ਇਹ ਮਤਲਬ ਲਾਟ ਹੁੰਦੇ ਨੇ ਜੀ, ਇਹ ਲਾਟ ਚੱਕੇ ਹੋਏ ਲਾਟ ਆ ਗਿਆ।
ਇਹ ਲਾਟ ਆ ਗਿਆ।
ਜਿਵੇਂ ਸੌ ਪੀਸਾਂ ਦਾ ਲਾਟ, ਪੰਜਾਹ ਪੀਸਾਂ ਦਾ ਲਾਟ, ਉਹ ਸਸਤੇ ਮਿਲ ਜਾਂਦੇ ਨੇ।
ਲਓ ਜੀ।
ਜਿਵੇਂ ਆਹ ਰੈਗੂਲਰ ਮਾਲ ਨੇ, ਥੋੜ੍ਹੇ ਜਿਹੇ ਮਹਿੰਗੇ ਹੋ ਜਾਂਦੇ ਨੇ। ਇਹ ਚਾਹੇ ਦਸ ਹਜ਼ਾਰ ਲੈ ਲਓ, ਚਾਹੇ ਪੰਜਾਹ ਹਜ਼ਾਰ ਲੈ ਲਓ, ਇਹ ਮਿਲੂਗਾ।
ਠੀਕ ਹੈ। ਇਹ
ਇਹ ਮਿਲਦਾ ਨਹੀਂ ਹੁੰਦਾ ਜੀ ਦੁਬਾਰਾ, ਇਹ ਵੱਖਰਾ ਹੋ ਜਾਂਦਾ ਆਈ ਵਾਰੀ।
ਆਈ ਵਾਰੀ ਵੱਖਰਾ ਹੋ ਜਾਂਦਾ।
ਹਾਂ, ਇਹ ਲਾਟ ਹੋ ਗਿਆ।
ਠੀਕ ਹੈ। ਲੈ ਹੁਣ ਤੂੰ ਸਾਰੇ ਲਾਟ ਦਿਖਾ ਦੇ ਫਿਰ ਜਿੰਨੇ ਹੈਗੇ ਨੇ ਤੇਰੇ ਲਵੇ, ਕਿਹੜਾ ਐਂ ਕੱਢ ਕੇ ਦਿਖਾ ਦੇ ਤੇ ਨਾਲ ਦੀ ਨਾਲ ਆਪ ਹੀ ਰੇਟ ਬੋਲੀ ਜਾਈਂ ਵੀ ਆਹ ਇੰਨੇ ਦਾ, ਆਹ ਇੰਨੇ ਦਾ, ਆਹ ਰੁਪਏ ਫੁੱਟ, ਇਹ ਕਿੰਨੇ ਰੁਪਏ ਫੁੱਟ?
ਆਹ ਆ ਗਿਆ ਜੀ ਲਾਟ ਜੀ। ਇਹ ਸਤਾਈ ਰੁਪਏ ਫੁੱਟ ਪਊਗਾ ਜੀ।
ਇਹ ਸਤਾਈ ਰੁਪਏ ਫੁੱਟ। ਤੇ ਅੱਗੇ ਥੋੜਾ ਜਿਹਾ ਦੂਰ ਰੱਖੋ ਕੈਮਰਾ। ਆਹਾ
ਇਹ ਤੀਹ ਰੁਪਏ ਫੁੱਟ ਪਊਗਾ ਜੀ।
ਇਹ ਤੀਹ ਰੁਪਏ ਫੁੱਟ ਪਊਗਾ।
ਹਾਂ, ਇਹ ਪ੍ਰੀਮੀਅਮ ਦਾ ਮਾਲ ਹੈ ਜੀ, ਇਹ ਪੱਕ ਦਾ।
ਠੀਕ ਹੈ। ਇਹ
ਇਹ ਤੀਹ ਰੁਪਏ ਫੁੱਟ ਪਊਗਾ ਜੀ।
ਇਹ ਵੀ ਤੀਹ ਰੁਪਏ ਫੁੱਟ ਪਊਗਾ।
ਹਾਂ ਜੀ। ਹਾਂ, ਇਹ ਹੈ, ਇਹ ਇਹ ਅਠਾਈ ਰੁਪਏ ਫੁੱਟ ਪਊਗਾ ਜੀ।
ਤੇ ਆਹ ਜਮਾ ਹੋਏ ਉਹਦੇ ਵਰਗਾ, ਗੱਦੇ ਵਰਗਾ, ਇਹ ਕਿੰਨੇ ਰੁਪਏ ਫੁੱਟ ਪਊ? ਇਹ ਅਠਾਈ ਰੁਪਏ ਫੁੱਟ ਪਊਗਾ।
ਹਾਂ ਜੀ।
ਠੀਕ ਹੈ।
ਜਿਵੇਂ ਮੰਨ ਕੇ ਚਲੋ ਕੋਸਟਿੰਗ ਜਿਹੜੇ ਵੀ ਆਪਾਂ ਮੰਨ ਲੈਂਦੇ ਹਾਂ, ਆਪਣੇ ਕੋਲ ਵੀਹ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ।
ਜਿਵੇਂ ਮੰਨ ਕੇ ਚਲੋ ਜੇ ਕਜਾਰੀਆ ਲੈਂਦੇ ਹਾਂ, ਕਜਾਰੀਆ ਉੱਪਰਲੇ ਬ੍ਰਾਂਡ ਹੋ ਜਾਂਦੇ ਥੋੜ੍ਹੇ ਜਿਹਾ ਅਪ ਹੋਣ ਲੱਗ ਜਾਂਦੇ ਨੇ ਹਲਕੇ ਹਲਕੇ ਜੀ।
ਠੀਕ ਹੈ। ਠੀਕ ਹੈ।
ਆਪਣੇ ਕੋਲ ਪਈ ਹੈ ਜੀ, ਮੰਨ ਕੇ ਚਲੋ ਇੱਕ ਸੌ ਵੀਹ ਰੁਪਏ ਫੁੱਟ ਤੱਕ ਦੀ ਟਾਇਲ ਪਈ ਹੈ।
ਠੀਕ ਹੈ। ਆਹ ਉਰੇ ਬਾਥਰੂਮਾਂ ਦੇ ਹੁਣ ਇਹ ਦਿਖਾ ਦਈਏ ਆਪਾਂ ਦੂਜੇ, ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ।
ਇਹ ਬਾਥਰੂਮ ਉਹੀ ਹੈ ਜੀ, ਪੱਚੀ ਸੌ ਰੁਪਏ ਦਾ ਤਿਆਰ ਜੀ, ਪੰਜ ਚਾਰ ਦਾ ਸਾਈਜ਼ ਜੀ।
ਠੀਕ ਹੈ, ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਮੰਨ ਲਾ ਵੀ ਬਣੀ ਹੋਈ ਹੈ ਟਾਇਲ ਦੇ ਉੱਪਰ। ਤੇ ਫਿਲਹਾਲ ਮੇਰਾ ਮੰਨਣਾ ਪਰ ਬਣਾਉਣੀ ਨਹੀਂ ਚਾਹੀਦੀ। ਤੇ ਚਲੋ ਇੱਧਰ ਮਤਲਬ ਵਿਸ਼ਨੂੰ ਭਗਵਾਨ ਸ਼ਿਵ ਜੀ, ਠੀਕ ਹੈ, ਕ੍ਰਿਸ਼ਨ ਦਾ, ਕ੍ਰਿਸ਼ਨ ਜੀ ਦਾ।
ਹਾਂ
ਤੇ ਹੁਣ ਆਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਇੱਧਰਲੀ ਸਾਈਡ ਖੜ ਪੁੱਤ। ਆਹ ਜਿਹੜੀ ਟਾਇਲ ਹੈ ਦੋਸਤੋ, ਜੇ ਕੋਈ ਗਰੀਬ ਘਰ ਦਾ ਜਾਂ ਕੋਈ ਅਮੀਰ ਦਾ, ਕਿਸੇ ਦਾ ਵੀ ਯਾਰ, ਕਿਸੇ ਨੇ ਘੱਟ ਰੁਪਏ ਲਾਉਣੇ ਨੇ, ਮੈਂ ਇਹਦੇ ਬਾਰੇ ਜਾਣਕਾਰੀ ਦਿੰਨਾ। ਇਹ ਸਿਰਫ ਸਾਰੇ ਬਾਥਰੂਮ ਦੀ ਟਾਇਲ ਪੱਚੀ ਸੌ ਦੇ ਵਿੱਚ ਮੇਰੇ ਵੱਲੋਂ ਬਾਈ ਨੇ ਆਫਰ ਲਾਇਆ ਹੈ।
ਹਾਂ, ਆ ਵੀ ਪੱਚੀ ਸੌ ਚਾਰ ਜੀ, ਪੱਚੀ ਉਹ ਸਿਰੇ ਤੇ ਪਿਆ ਉਹ ਵੀ ਪੱਚੀ ਸੌ ਚਾਰ।
ਤੇ ਦੂਜੀ ਆ ਵੀ ਪੱਚੀ ਸੌ ਚ। ਤੇ ਉਹ ਆਹਾ ਆਹਾ ਤਿਤਲੀਆਂ ਵਾਲੀ,
ਇਹ ਸਾਈਜ਼ ਵੱਡਾ ਹੈ, ਦੋ ਬਾਈ ਚਾਰ ਦਾ ਆ ਗਿਆ ਜੀ।
ਇਹ ਕਿੰਨੇ ਚ?
ਇਹ ਪੈ ਜੂਗਾ ਇਕੱਤੀ ਰੁਪਏ ਫੁੱਟ ਜੀ।
ਇਕੱਤੀ ਰੁਪਏ ਫੁੱਟ।
ਇਹ ਹਾਂ, ਇਹ ਦੋ ਬਾਈ ਚਾਰ ਦਾ ਗਿਆ ਆ ਆ ਗਿਆ ਜੀ।
ਠੀਕ ਹੈ।
ਇਹ 'ਚ ਦਸ ਫੁੱਟ ਮਾਲ ਆ ਜੀ, ਉਹ 'ਚ ਨੌ ਫੁੱਟ ਮਾਲ ਆ ਗਿਆ ਜੀ।
ਠੀਕ ਹੈ।
ਜਿਵੇਂ ਆਹ ਥੋੜ੍ਹੇ ਜਿਹੇ ਅਪ ਹੋ ਜਾਣਗੇ, ਦੋ ਕੁ ਰੁਪਏ ਦਾ ਫਰਕ ਹੈ ਜੀ ਇਹਨਾਂ ਦਾ।
ਆ ਆ ਰੰਗ ਬਹੁਤ ਸੋਹਣਾ ਤੇ
ਇਹ ਦੋ ਤਿੰਨ ਸੌ ਰੁਪਏ ਮਹਿੰਗਾ ਪਊ, ਜ਼ਿਆਦਾ ਫਰਕ ਨਹੀਂ ਪੈਂਦਾ ਜੀ, ਵੀ ਜ਼ਿਆਦਾ ਸਾਈਜ਼ ਵੱਡੇ ਕਰਕੇ।
ਠੀਕ ਹੈ, ਸਾਈਜ਼ ਵੱਡੇ ਕਰਕੇ।
ਤੇ ਆਹ ਜਿਹੜਾ ਇਹ ਪੱਚੀ ਸੌ ਰੁਪਏ ਜੀ, ਇਹ ਵੀ।
ਆ ਰੰਗ ਵੀ ਬਹੁਤ ਸੋਹਣਾ, ਇਹ ਵੀ ਪੱਚੀ ਸੌ ਦੇ ਵਿੱਚ ਸਾਰੇ ਬਾਥਰੂਮ ਦੀ ਟਾਇਲ।
ਹਾਂ,
ਤੇ ਬਾਕੀ ਜਿਹੜੀ ਇਹ ਲੋਕੇਸ਼ਨ ਹੈਗੀ ਹੈ,
ਫਰਸ਼ ਵੀ ਨਾਲ ਦੇ ਸੇਮ ਆ, ਜਿਹੜੇ ਮਰਜ਼ੀ ਲੈ ਲਓ ਜੀ,
ਹਾਂ ਫਰਸ਼ ਵੀ ਸੇਮ ਮਿਲ ਜੂਗਾ ਬਾਥਰੂਮ ਵਾਸਤੇ।
ਸੇਮ।
ਤੇ ਇਹ ਜਿਹੜੀ ਲੋਕੇਸ਼ਨ ਹੈਗੀ ਆ, ਇਹ ਚੀਮਿਆਂ ਤੋਂ ਮੰਨ ਲਾ ਵੀ ਜਾਂਦਿਆਂ ਨੂੰ ਸੱਜੇ ਹੱਥ ਇਧਰੋਂ ਮਾਨਸਾ ਕਣੀਓ, ਮਾਨਸਾ ਵਾਲਾ ਰੋਡ ਆ ਇਹ, ਸੁਨਾਮ ਮਾਨਸਾ ਵਾਲਾ। ਤੇ ਸਾਹਮਣੇ ਜਿਹੜੀ ਦੁਕਾਨ ਕਿਹੜੀ ਆ ਬਾਈ ਦੀ?
ਇਹ ਚੀਮਾ ਕਾਰ ਬਾਜ਼ਾਰ ਕੋਲੇ ਆ ਗਈ, ਸ੍ਰੀ ਗੁਰੂ ਕਿਰਪਾ।
ਚੀਮਾ ਕਾਰ ਬਾਜ਼ਾਰ ਦੇ ਕੋਲੇ ਸ੍ਰੀ ਗੁਰੂ ਕਿਰਪਾ ਟਾਇਲਜ।
ਹਾਂ, ਭਿੱਖੀ ਰੋਡ ਆ, ਜਿੱਥੇ ਫੁੱਟਬਾਸ ਖਤਮ ਹੁੰਦਾ ਜੀ, ਉਹ ਤੋਂ ਬਾਅਦ ਦੁਕਾਨ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ, ਆਪਣਾ ਨੰਬਰ ਬੋਲ ਦੇ।
ਪਚਾਨਵੇਂ ਜ਼ੀਰੋ ਸਤਾਰਾਂ ਅਠੱਤਰ ਇੱਕ ਸੌ ਪੰਜ ਜੀ।
ਪਚਾਨਵੇਂ ਜ਼ੀਰੋ ਸਤਾਰਾਂ ਅਠੱਤਰ ਇੱਕ ਸੌ ਪੰਜ।
ਅਠੱਤਰ ਇੱਕ ਸੌ ਪੰਜ ਜੀ।
ਬੰਦਾ ਬਹੁਤ ਵਧੀਆ, ਸਾਦਾ ਸਾਦਾ ਬੰਦਾ ਹੈ, ਸਿੱਧਾ ਸਾਦਾ ਬੰਦਾ। ਮੰਨ ਲਾ ਵੀ ਉਹ ਨਹੀਂ ਕੋਈ ਵੀ ਆਪਾਂ ਨੂੰ ਲਿਖਤ ਪੜਤ ਦੇ ਵਿੱਚ ਦੋ ਚਾਰ ਹਜ਼ਾਰ ਮਹਿੰਗਾ ਲਾ ਦੂ। ਸਭ ਤੋਂ ਵੱਡੀ ਗੱਲ ਆ ਯਾਰ, ਕੋਈ ਦੁਕਾਨਦਾਰ ਇਹ ਗੱਲ ਨਹੀਂ ਬੋਲਦਾ ਹੈਗਾ ਵੀ ਮੈਂ ਪੱਚੀ ਸੌ ਚ।
ਬੰਦਾ ਟਰਾਈ ਟਰਾਈ ਕਰਕੇ ਜਿੱਥੇ ਮਰਜ਼ੀ ਆ ਜਾਏ, ਉਹਦਾ ਫਾਇਦਾ ਕਰਕੇ ਤੋਰੂੰਗਾ ਜੀ। ਲੱਖ ਮਗਰੋਂ ਪੰਦਰਾਂ ਵੀਹ ਹਜ਼ਾਰ ਦਾ ਫਰਕ ਪਊਗਾ ਜੀ।
ਜਿੱਥੇ ਮਰਜ਼ੀ ਟਰਾਈ ਕਰਕੇ ਅੱਜ ਜਦੋਂ ਕੋਠੀ ਦਾ ਸਮਾਨ ਲੈਣਾ, ਸਭ ਕਹਿੰਦਾ ਸੇਮ ਹੈ, ਗਰੰਟੀਆਂ ਸੇਮ ਨੇ, ਪਰ ਫਾਇਦਾ ਕਰਕੇ ਤੋਰੂੰਗਾ। ਜੇ ਹੁਣ ਸਿੱਧੇ ਮੱਥੇ ਕਹਿੰਦਾ ਵੀ ਫਲਾਣੇ ਨੂੰ ਘੱਟ ਲਾ ਦਾਂਗੇ, ਉਹ ਮੰਨ ਲਾ ਮਾਰਕੀਟ ਦੇ ਵਿੱਚ ਬੋਲ ਨਹੀਂ ਸਕਦੇ ਹੁੰਦੇ।
ਆ ਪ੍ਰੀਮੀਅਮ ਦਾ ਮਾਲ ਜੀ।
ਤੇ ਦੂਜੀ ਗੱਲ, ਬਾਈ ਦਾ ਮੈਂ ਐਡਰੈਸ ਪਾਉਣਾ ਭੁੱਲ ਗਿਆ ਸੀ, ਪਿਛਲੀ ਵਾਰੀ ਵੀਡੀਓ ਪਾਈ ਸੀ ਸੰਖ ਦੀ, ਸਾਰੇ ਇਹ ਵੀ ਝੇਡਾਂ ਕਰਦੇ ਤੇ ਸੰਖ ਕਹਿੰਦਾ ਇਹ ਉਹਨੂੰ, ਮੰਨ ਲਾ ਵੀ ਮੈਂ ਪਤਾ ਨਹੀਂ ਕਿੰਨੇ ਦਾ ਬੋਲਤਾ ਸੀ ਉਹ, ਪੈਂਤੀ ਸੌ ਦਾ ਕਿ ਪੱਚੀ ਸੌ ਦਾ, ਕਿੰਨੇ ਦਾ ਸੰਖ ਕਿੰਨੇ ਦਾ ਸੀ?
ਬੱਤੀ ਸੌ ਰੁਪਏ ਦੀ ਗਿਆ ਸੀ।
ਹਾਂ, ਬੱਤੀ ਸੌ ਦਾ ਸੰਖ ਬੋਲਿਆ ਸੀਗਾ।
ਹਾਂ
ਤੇ ਇਹ ਬਾਈ ਦਾ ਹੁਣ ਐਡਰੈਸ ਪੂਰਾ ਦੱਸਤਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਰ ਦੇ ਕੰਮ ਦੀ ਸਪੋਰਟ ਕਰੋ, ਕਿਉਂਕਿ ਆਪਾਂ ਕਹਿੰਦੇ ਹੁੰਦੇ ਨਾ ਸਾਰੇ ਪੰਜਾਹ
ਜੇ ਕੋਈ ਪ੍ਰੀਮੀਅਮ ਦਾ ਮਾਲ ਤਾਂ ਪ੍ਰੀਮੀਅਮ ਦਾ ਹੀ ਕਹਿ ਕੇ ਦੇਵਾਂਗੇ, ਕੋਈ ਐ ਨਹੀਂ ਹੈਗਾ ਜੀ ਪ੍ਰੀਮੀਅਮ ਦਾ ਜੇ ਕੋਈ ਸਾਫ਼ ਕਰਦੇ ਵੀ ਪ੍ਰੀਮੀਅਮ ਦਾ ਨਹੀਂ ਹੈਗਾ ਤਾਂ ਵੀ ਆਪਾਂ ਦਿੰਦਾ।
ਬਸ। ਤੇ ਜਿਹੜਾ ਮਾਲ ਬਾਈ ਕਹਿੰਦਾ ਕਹਿ ਕੇ ਦੇਵਾਂਗੇ ਹੋਊਗਾ, ਉਹੀ ਕਹਿ ਕੇ ਦੇਵਾਂਗੇ, ਇਹ ਨਹੀਂ ਹੋਊਗਾ ਵੀ ਮੰਨ ਲਾ ਵੀ ਜ਼ਿਆਦੇ ਉਹ ਕਰ ਦਾਂਗੇ। ਤੇ ਆਹੀ ਉਹ ਚੀਜ਼ ਆ, ਕਿੰਨੇ ਦੀ ਹੈ?
ਇਹ ਸਾ- ਇਹ ਸਾਢੇ ਬਾਰਾਂ ਸੌ ਰੁਪਏ ਦੀ ਹੈ ਜੀ।
ਸਿਰਫ ਸਾਢੇ ਬਾਰਾਂ ਸੌ ਦਾ।
ਹਾਂ, ਇਹ ਬਾਰਾਂ ਸੌ ਰੁਪਏ ਦਾ ਹੈ।
ਆਹਾ ਇਹ ਬਾਰਾਂ ਸੌ ਦਾ। ਆਹਾ ਯਾਰ ਇਹ ਵੀ ਬਾਰਾਂ ਸੌ ਦਾ ਲਾ ਦੂਗਾ ਮੇਰੇ ਵੱਲੋਂ, ਬਸ ਮੈਂ ਕਹਿਤਾ।
ਇਹ ਤੇਰਾਂ ਸੌ ਦਾ। ਉਹ ਅੱਠ ਸੌ ਰੁਪਏ ਦਾ ਸੀ ਹੈਗਾ।
ਉਹ ਅੱਠ ਸੌ ਰੁਪਏ ਦਾ ਸਿਰੇ ਦਾ। ਮੈਂ ਤਾਂ ਕਹਿਣਾ ਯਾਰ, ਜੇ ਕਿਸੇ ਨੇ ਗਰੀਬ ਨੇ ਮੰਨ ਲਾ ਬਾਥਰੂਮ ਪਾਉਂਦਾ, ਸੇਮ ਹੀ ਹੈ, ਕਲਰ ਵੀ ਘੈਂਟ ਹੈ। ਅੱਠ ਸੌ ਦਾ, ਅੱਠ ਸੌ ਦਾ ਇਹ, ਪੱਚੀ ਸੌ ਦੀ ਬਾਥਰੂਮ ਦੀ ਆਪਣਾ ਟੁਕੜੀ ਲਵਾਓ। ਕਿੰਨੇ ਚ ਹੋ ਗਿਆ ਸਾਰਾ ਤਿਆਰ ਇਹ?
ਇਹਦੇ ਵਿੱਚ ਗਾਰੰਟੀ ਕਾਰਡ,
ਦੇਖ ਲਓ ਤੁਹਾਡੇ ਸਾਹਮਣੇ ਹੈ, ਸਿਰਫ ਤੇਤੀ ਸੌ ਰੁਪਇਆ ਲੱਗਿਆ, ਤੇਤੀ ਸੌ ਦੇ ਵਿੱਚ ਸਾਰਾ ਬਾਥਰੂਮ ਤਿਆਰ ਹੁੰਦਾ। ਤੇ ਕਿਵੇਂ ਬਾਈ?
ਇਹਦੀ ਗਾਰੰਟੀ ਕਾਰਡ ਵੀ ਵਿੱਚ ਹੀ ਹੋਊਗਾ ਜੀ।
ਬਾਈ ਕਹਿੰਦਾ ਇਹਦੀ ਗਾਰੰਟੀ ਕਾਰਡ ਵਿੱਚ ਹੀ ਆ ਦਸ ਸਾਲਾਂ ਦੀ।
ਦਸ ਸਾਲਾਂ ਦਾ ਗਾਰੰਟੀ ਕਾਰਡ ਆ ਜੀ।
ਹਾਂ,
ਠੀਕ ਹੈ ਜੀ। ਇਹ ਕੰਪਨੀ ਦਾ ਕਸਟਮਰ ਆ, ਉਹਦਾ ਨੰਬਰ ਆ ਗਿਆ, ਜਦੋਂ ਮਰਜ਼ੀ ਆਪਦਾ ਫੋਨ ਕਰੋਗੇ ਤੁਸੀਂ, ਤੁਹਾਡੇ ਕਹੇ ਤੇ ਵੀ ਆਊ।
ਤੁਹਾਡਾ ਹਾਂ ਠੀਕ, ਹਾਂ ਇਹ ਇਹਨਾਂ ਦੇ ਸਿੱਧਾ ਵੀ ਸੰਪਰਕ ਦਿੰਦਾ ਬਾਈ, ਤਿੰਨ ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹ ਭੇਜ ਦੇਣਗੇ।
ਵੀ ਐਂ ਨਹੀਂ ਹੈਗਾ ਵੀ ਸਾਡੇ ਕੋਲ ਤੁਹਾਨੂੰ ਆਉਣਾ ਪਊ, ਤੁਹਾਨੂੰ ਸਾਨੂੰ ਬੁਲਾਉਣਾ ਪਊ। ਤਿੰਨ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਕੋਲ ਆਊਗਾ ਆਊਗਾ ਐਂ ਨਾ ਹੋਵੇ ਵੀ ਹਫਤਾ ਤੁਹਾਨੂੰ ਤੰਗ ਨਹੀਂ ਕਰਦੇ ਹੈਗੇ ਮਗਰੋਂ ਵੀ ਉਹ ਨਹੀਂ।
ਹਾਂ, ਸ਼ੇਅਰ ਕਰ ਦਿਓ ਬਾਈ ਦੀ ਵੀਡੀਓ ਯਾਰ, ਸਪੋਰਟ ਕਰੋ ਕੰਮ ਨੂੰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।